ਘਰ ਦੇ ਵਿੱਚ ਨਕਾਰਾਤਮਕ ਕੋਈ ਸ਼ਕਤੀ ਹੈ, ਕੋਈ ਜਾਦੂ ਟੂਣਾ ਹੋਇਆ ਹੈ, ਕਿਸੇ ਦੀ ਨਜ਼ਰ ਲੱਗੀ ਹੈ, ਇਹ ਕਿਵੇਂ ਪਤਾ ਕਰ ਸਕਦੇ ਹੋ? ਜੀ ਹਾਂ, ਵਾਸਤੂ ਸ਼ਾਸਤਰ ਦੇ ਅਕੋਰਡਿੰਗ ਅਸੀਂ ਤੁਹਾਨੂੰ ਦੱਸਾਂਗੇ। ਸਿਰਫ ਕੁਝ ਚੀਜ਼ਾਂ ਨੇ ਜਿਸ ਤੋਂ ਤੁਸੀਂ ਇਹ ਪਤਾ ਲਗਾ ਸਕਦੇ ਹੋ ਕਿ ਤੁਹਾਡੇ ਘਰ 'ਚ ਕੋਈ ਨੈਗੇਟਿਵ ਐਨਰਜੀ ਹੈ ਜਾਂ ਨਹੀਂ, ਤੁਹਾਡੇ ਘਰ ਤੇ ਕਿਸੇ ਦੀ ਨਜ਼ਰ ਲੱਗੀ ਹੈ ਜਾਂ ਨਹੀਂ। ਬਹੁਤ ਸਾਰੇ ਲੋਕ ਵਾਸਤੂ ਸ਼ਾਸਤਰ ਨੂੰ ਮੰਨਦੇ ਨੇ, ਬਹੁਤ ਸਾਰੇ ਲੋਕ ਨਹੀਂ ਮੰਨਦੇ। ਸੋ ਜਿਹੜੇ ਵਾਸਤੂ ਸ਼ਾਸਤਰ ਨੂੰ ਮੰਨਦੇ ਨੇ, ਇਹ ਖਬਰ ਸਿਰਫ ਉਹਨਾਂ ਦੇ ਲਈ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਘਰ ਦੇ ਵਿੱਚ ਨੈਗੇਟਿਵ ਐਨਰਜੀ ਦਾ ਹੋਣਾ ਕੇਵਲ ਮਾਨਸਿਕ ਅਤੇ ਸਰੀਰਕ ਜੋ ਹੈ ਸਰੀਰਕ ਤਰੀਕੇ ਦੇ ਨਾਲ ਪ੍ਰਭਾਵ ਨਹੀਂ ਪਾਉਂਦਾ, ਬਲਕਿ ਇਸ ਦੇ ਨਾਲ ਆਰਥਿਕ, ਪਰਿਵਾਰਿਕ ਅਤੇ ਵਿਅਕਤੀਗਤ ਤਰੀਕੇ ਦੇ ਨਾਲ ਵੀ ਸਮੱਸਿਆਵਾਂ ਜਿਹੜੀਆਂ ਨੇ ਉਹ ਪੈਦਾ ਹੁੰਦੀਆਂ ਨੇ। ਸੋ ਤੁਹਾਨੂੰ ਆਸਾਨ ਭਾਸ਼ਾ ਦੇ ਵਿੱਚ ਦੱਸਾਂਗੇ ਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੈਗੀ ਹੈ ਤੇ ਇਸ ਦਾ ਪਤਾ ਲਗਾਉਣ ਦੇ ਲਈ ਕੁਝ ਆਸਾਨ ਜਿਹੇ ਤਰੀਕੇ ਨੇ ਜਿਸ ਦੇ ਨਾਲ ਤੁਸੀਂ ਨੈਗੇਟਿਵ ਐਨਰਜੀ ਦੀ ਜਿਹੜੀ ਹੋਂਦ ਹੈ ਹੈਗੀ ਹੈ ਜਾਂ ਨਹੀਂ, ਤੁਸੀਂ ਉਸ ਬਾਰੇ ਪਤਾ ਲਗਾ ਸਕਦੇ ਹੋ। ਘਰ ਦੇ ਵਿੱਚ ਨੈਗੇਟਿਵ ਐਨਰਜੀ ਦੇ ਕੀ ਸੰਕੇਤ ਨੇ? ਪਹਿਲਾਂ ਤਾਂ ਇਹੀ ਹੈ ਕਿ ਬਿਨਾਂ ਕਿਸੇ ਵੀ ਵਿਸ਼ੇਸ਼ ਕਾਰਨ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੋ ਰਿਹਾ ਹੈ, ਆਪਸੀ ਪਰਿਵਾਰਕ ਮੈਂਬਰਾਂ ਦਾ ਤਾਲਮੇਲ ਨਹੀਂ ਵੱਧ ਰਿਹਾ। ਪਹਿਲਾਂ ਜਿਹੜੇ ਆਪਸ ਦੇ ਵਿੱਚ ਪਿਆਰ ਦੇ ਨਾਲ ਰਹਿੰਦੇ ਸੀ, ਅੱਜ ਉਹ ਬਿਨਾਂ ਗੱਲ ਤੋਂ ਇੱਕ ਦੂਜੇ ਨੂੰ ਖਿੱਚਦੇ ਨੇ, ਦੇਖ ਕੇ ਇੱਕ ਦੂਜੇ ਨਾਲ ਲੜਦੇ ਨੇ, ਤੇ ਇਹ ਨੈਗੇਟਿਵ ਐਨਰਜੀ ਦਾ ਸੰਕੇਤ ਹੋ ਸਕਦਾ ਹੈ। ਹਾਲਾਂਕਿ ਹਰ ਕੇਸ ਦੇ ਵਿੱਚ ਅਜਿਹਾ ਨਹੀਂ ਹੋ ਸਕਦਾ, ਪਰ ਇਹ ਨੈਗੇਟਿਵ ਐਨਰਜੀ ਦਾ ਸੰਕੇਤ ਹੋ ਸਕਦਾ ਹੈ, ਵਾਸਤੂ ਸ਼ਾਸਤਰ ਇਹ ਕਹਿੰਦਾ ਹੈ। ਦੂਜਾ ਇਹ ਹੈ ਕਿ ਘਰ ਦੇ ਅੰਦਰ ਲਗਾਏ ਗਏ ਪੌਦੇ ਦੇਖਭਾਲ ਹੋਣ ਦੇ ਬਾਵਜੂਦ ਜਿਹੜੇ ਨੇ ਮੁਰਝਾ ਰਹੇ ਨੇ, ਸੁੱਕ ਰਹੇ ਨੇ, ਤੇ ਇਹ ਵੀ ਨਕਾਰਾਤਮਕ ਸ਼ਕਤੀ ਦਾ ਸੰਕੇਤ ਜਿਹੜਾ ਹੈ ਉਹ ਹੋ ਸਕਦਾ ਹੈ। ਤੀਸਰਾ ਇਹ ਹੈ ਕਿ ਅਗਰ ਘਰ ਦੇ ਵਿੱਚ ਪਾਲਤੂ ਜਾਨਵਰ ਹੈ ਤੇ ਉਹ ਅਚਾਨਕ ਅਜੀਬ ਜਿਹਾ ਵਿਵਹਾਰ ਕਰ ਰਿਹਾ ਹੈ, ਬਾਰ-ਬਾਰ ਚੀਕਾਂ ਮਾਰ ਰਿਹਾ ਹੈ, ਕਿਸੇ ਕੋਨੇ 'ਚ ਡਰ ਕੇ ਬੈਠਾ ਹੋਇਆ ਹੈ, ਤੇ ਇਹ ਵੀ ਨੈਗੇਟਿਵ ਐਨਰਜੀ ਦਾ ਕਾਰਨ ਹੋ ਸਕਦਾ ਹੈ। ਅਗਲਾ ਹੈ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਬਿਨਾਂ ਕਿਸੇ ਸਪਸ਼ਟ ਕਾਰਨ ਦੇ ਘਰ ਦੇ ਵਿੱਚ ਅਜੀਬ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਅਜੀਬ ਜਿਹੀ ਬਦਬੂ ਮਹਿਸੂਸ ਹੁੰਦੀ ਹੈ, ਤੇ ਇਹ ਵੀ ਨਕਾਰਾਤਮਕ ਊਰਜਾ ਦਾ ਸੰਕੇਤ ਹੋ ਸਕਦਾ ਹੈ। ਨਾਲ ਦੀ ਨਾਲ ਯਦਿ ਘਰ ਦੇ ਵਿੱਚ ਇਲੈਕਟ੍ਰੋਨਿਕ ਉਪਕਰਨ ਬਾਰ-ਬਾਰ ਖਰਾਬ ਹੋ ਰਹੇ ਨੇ, ਚੀਜ਼ਾਂ ਜਿਹੜੀਆਂ ਨੇ ਉਹ ਡਿੱਗ ਕੇ ਟੁੱਟ ਰਹੀਆਂ ਨੇ, ਬਿਨਾਂ ਗੱਲੋਂ ਜੋ ਹੈ ਉਹ ਚੀਜ਼ਾਂ ਬਣਾਉਣ ਦੇ ਵਿੱਚ ਤੁਹਾਡੇ ਪੈਸੇ ਲੱਗਦੇ ਨੇ, ਤੇ ਇਹ ਵੀ ਨੈਗੇਟਿਵ ਐਨਰਜੀ ਦਾ ਕਾਰਨ ਹੋ ਸਕਦਾ ਹੈ। ਹੋ ਸਕਦਾ ਹੈ ਕਿ ਤੁਹਾਡੇ ਘਰ ਤੇ ਕਿਸੇ ਦੀ ਨਜ਼ਰ ਲੱਗੀ ਹੈ। ਘਰ ਦੇ ਵਿੱਚ ਆਰਥਿਕ ਨੁਕਸਾਨ, ਕਰਜ਼ ਵੱਧ ਰਿਹਾ ਹੈ, ਪਰਿਵਾਰ ਦੇ ਜਿਹੜੇ ਲੋਕ ਨੇ ਉਹ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਨੇ, ਬਿਮਾਰੀ ਤੇ ਪੈਸਾ ਲੱਗਦਾ ਹੈ, ਤੇ ਇਹ ਵੀ ਨੈਗੇਟਿਵ ਐਨਰਜੀ ਦਾ ਸੰਕੇਤ ਹੋ ਸਕਦਾ ਹੈ। ਹਾਲਾਂਕਿ ਇਹਨਾਂ ਚੀਜ਼ਾਂ ਨੂੰ ਹਰੇਕ ਵਿਅਕਤੀ ਨਹੀਂ ਮੰਨਦਾ, ਪਰ ਜਿਹੜੇ ਵਾਸਤੂ ਸ਼ਾਸਤਰ ਨੂੰ ਮੰਨਦੇ ਨੇ ਉਹਨਾਂ ਦੇ ਅਕੋਰਡਿੰਗ ਇਹ ਚੀਜ਼ਾਂ ਜਿਹੜੀਆਂ ਨੇ ਉਹ ਨੈਗੇਟਿਵ ਐਨਰਜੀ ਦਾ ਸੰਕੇਤ ਹੋ ਸਕਦੀਆਂ ਨੇ। ਸੋ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਚੀਜ਼ਾਂ ਬੇਫਾਲਤੂ ਨੇ ਜਾਂ ਇਹਨਾਂ ਚੀਜ਼ਾਂ ਦਾ ਪ੍ਰਭਾਵ ਹੁੰਦਾ ਹੈ, ਜਾਂ ਤੁਹਾਨੂੰ ਵੀ ਲੱਗਦਾ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਸਹਿਮਤ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।